ਅੱਜ ਦੀ ਮੀਟਿੰਗ ਦੇ ਵਿੱਚ ਕਈ ਮਹੱਤਵਪੂਰਨ ਏਜੰਡਿਆਂ ਤੇ ਗੱਲਬਾਤ ਹੋਈ ਆ। ਇੱਕ ਤਾਂ ਇਹ ਹੋਇਆ ਵੀ ਜਿਹੜੀ ਪਿਛਲੇ ਦਿਨ ਸੰਗਰੂਰ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂਆਂ ਨੂੰ ਜੇਲ੍ਹਾਂ ਵਿੱਚ ਡੱਕਿਆ, ਉਹਨਾਂ ਦਾ ਪ੍ਰੋਗਰਾਮ ਨਹੀਂ ਕਰਨ ਦਿੱਤਾ ਤੇ ਹੁਣ ਵੀ ਉਹਨਾਂ ਨੂੰ ਦੇ ਵਾਰੰਟ ਕੱਢੇ ਹੋਏ ਆ, ਉਹਨਾਂ ਨੂੰ ਕਿਸੇ ਜਗ੍ਹਾ ਤੇ ਮੀਟਿੰਗ ਨਹੀਂ ਕਰਨ ਦਿੰਦੇ। ਇਸ ਸੰਬੰਧ 'ਚ ਮਜ਼ਦੂਰ ਜਥੇਬੰਦੀਆਂ ਨੇ ਮੀਟਿੰਗ 'ਚ ਸੱਦਿਆ ਸੀ ਕਿਸਾਨ ਦੇ ਮਜ਼ਦੂਰ ਜਥੇਬੰਦੀਆਂ ਨੂੰ। ਉਹਦਾ ਪੱਚੀ ਜੁਲਾਈ ਦਾ ਪ੍ਰੋਗਰਾਮ ਰੱਖਿਆ ਸੰਗਰੂਰ ਦੇ ਵਿੱਚ ਰੈਲੀ ਕਰਨ ਦਾ, ਦਾਣਾ ਮੰਡੀ ਦੇ ਵਿੱਚ ਤੋਂ ਉੱਥੇ ਮੁਜ਼ਾਹਰਾ ਕਰਨ ਦਾ, ਉਹਦੇ ਵਿੱਚ ਸ਼ਾਮਲ ਹੋਣ ਦਾ ਪ੍ਰੋਗਰਾਮ ਬਣਾਇਆ। ਦੂਜਾ, ਲੁਧਿਆਣੇ ਜ਼ਿਲ੍ਹੇ ਵਿੱਚ ਜਿਹੜਾ ਪੂਲਿੰਗ ਲੈਂਡ ਦੀ ਜਿਹੜੀ ਉਹ ਪਾਲਿਸੀ ਦੇ ਤਹਿਤ ਜ਼ਮੀਨ ਅਕਵਾਇਰ ਕਰਨ ਦਾ ਵੱਡੀ ਪੱਧਰ ਤੇ ਰੌਲਾ ਪਿਆ ਵਾ, ਉਹਨਾਂ ਪਿੰਡਾਂ ਨਾਲ ਤਾਲਮੇਲ ਕਰਕੇ ਚੌਵੀ ਅਗਸਤ ਦਾ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਪ੍ਰੋਗਰਾਮ ਰੱਖਿਆ, ਉਹਦੇ ਵਿੱਚ ਸ਼ਮੂਲੀਅਤ ਵਧਾਉਣ ਵਾਸਤੇ ਤਿਆਰੀ ਕਰਨ ਦਾ ਜਿਹੜਾ ਲੱਗਿਆ ਹੋਇਆ ਹੈ। ਯਾਨੀ ਉਸ ਸੰਯੁਕਤ ਮੋਰਚੇ ਦੀ ਮੀਟਿੰਗ ਦੇ ਵਿੱਚ ਜਿਹੜਾ ਇੱਕ ਏਜੰਡਾ ਜੀ ਤੇ ਸਾਡਾ ਵਖਰੇਵਾਂ ਆਇਆ, ਉਹ ਇਹ ਹੈ ਵੀ ਜਿਹੜੀਆਂ ਸਿਆਸੀ ਪਾਰਟੀਆਂ ਨਾਲ ਮੀਟਿੰਗ ਕਰਨ ਦੀ ਦਾ ਅਠਾਰਾਂ ਤਰੀਕ ਦੀ ਕਾਲ ਹੈ, ਅਸੀਂ ਉਹ ਜਥੇਬੰਦੀ ਦੇ ਵਿੱਚ ਇੱਕ ਫੈਸਲਾ ਸਰਬਸੰਮਤੀ ਨਾਲ ਫੈਸਲਾ ਕੀਤਾ ਵੀ ਉਹਦੇ ਵਿੱਚ ਸ਼ਾਮਲ ਅਸੀਂ ਨਹੀਂ ਹੋਣਾ, ਕਿਉਂਕਿ ਸੰਯੁਕਤ ਮੋਰਚੇ ਦੀ ਜਿਹੜੀ ਜਥੇਬੰਦੀਆਂ ਦੀ ਸਾਂਝ ਹੈ ਉਹ ਇਸ ਗੱਲ ਤੇ ਬਣੀ ਹੋਈ ਹੈ ਕਿ ਕਿਸੇ ਪੋਲੀਟੀਕਲ ਪਾਰਟੀ ਨਾਲ, ਕਿਸੇ ਧਾਰਮਿਕ ਸੰਸਥਾ ਨੂੰ ਨਾ ਮੰਚ ਸਾਂਝਾ ਕਰਾਂਗੇ, ਨਾ ਉਹਨਾਂ ਨਾਲ ਅਸੀਂ ਕੋਈ ਰਾਬਤਾ ਰੱਖਾਂਗੇ। ਇਸ ਕਰਕੇ ਅਸੀਂ ਇਸ ਪਾਲਿਸੀ ਦੇ ਤਹਿਤ ਜਿਹੜੀ ਕਿ ਸੰਯੁਕਤ ਮੋਰਚੇ ਦੀ ਪਾਲਿਸੀ ਤੇ ਸਾਡੀ ਜਥੇਬੰਦੀ ਦੀ ਪਾਲਿਸੀ ਦੇ ਮੁਤਾਬਕ ਅਸੀਂ ਉਹਦਾ ਪਾਰਟ ਨਹੀਂ ਬਣ ਰਹੇ। ਅਠਾਰਾਂ ਤਰੀਕ ਵਾਲੀ ਮੀਟਿੰਗ ਜਿਹੜੀ ਸੰਯੁਕਤ ਮੋਰਚੇ ਦੀ ਜਥੇਬੰਦੀ ਮੀਟਿੰਗ ਹੋ ਰਹੀ ਹੈ, ਕਿਉਂਕਿ ਜੋ ਵੀ ਸੰਯੁਕਤ ਮੋਰਚੇ ਦਾ ਮਿਨੀਮਮ ਪ੍ਰੋਗਰਾਮ ਤੇ ਅਸੀਂ ਇਕੱਠੇ ਹੋਏ ਹਾਂ, ਉਹਨਾਂ ਦੇ ਵਿੱਚ ਇਹ ਗੱਲਾਂ ਨਹੀਂ ਸੀ। ਨਵੇਂ ਇਸ਼ੂ ਜਦੋਂ ਲੈ ਕੇ ਆਉਣੇ ਨੇ, ਨਵੇਂ ਏਜੰਡੇ ਲੈ ਕੇ ਆਉਣੇ ਨੇ, ਉਹ ਇਹ ਨਹੀਂ ਵੀ ਉਹ ਜਥੇਬੰਦੀਆਂ ਦਾ ਇੱਕ ਸਮੂਹ ਬਣਿਆ ਹੋਇਆ, ਉਹ ਮਿਨੀਮਮ ਪ੍ਰੋਗਰਾਮ ਤੇ ਹੈ। ਜਦੋਂ ਵੀ ਕੋਈ ਨਵੀਂ ਮੰਗ ਐਡ ਕਰਨੀ ਹੈ, ਨਵੀਂ ਗੱਲ ਐਡ ਕਰਨੀ ਹੈ, ਨਵੀਂ ਪਾਲਿਸੀ ਐਡ ਕਰਨੀ ਹੈ, ਉਹ ਤੇ ਸਭ ਦੀ ਸਹਿਮਤੀ ਹੋਣੀ ਚਾਹੀਦੀ ਹੈ। ਉੱਥੇ ਬਹੁ ਸੰਮਤੀ ਦੇ ਫੈਸਲੇ ਠੋਸੇ ਨਹੀਂ ਜਾਣੇ ਚਾਹੀਦੇ ਜਿਹੜੇ ਕਿ ਸਾਨੂੰ ਪ੍ਰਵਾਨ ਨਹੀਂ। ਤੇ ਅਗਲੀ ਜਿਹੜੀ ਗੱਲ ਹੈਗੀ ਆ ਵੀ ਅਸੀਂ ਰਿਪੋਰਟਿੰਗ ਹੋਈ ਹੈ ਸਾਰੀ, ਜਿਹੜਾ ਪਿੱਛੇ ਸਾਡਾ ਕਠੋਈ ਵਾਲਾ ਮਸਲਾ ਚੱਲ ਰਿਹਾ, ਖਨੌਰੀ ਵਾਲਾ, ਇਹ ਤਾਂ ਜੌਂਦ ਵਾਲਾ ਮਸਲਾ ਚੱਲ ਰਿਹਾ, ਤੇ ਇਹਦੇ ਵਿੱਚ ਮਤਲਬ ਇੱਕ ਹਰਭਗਵਾਨ ਨਾਮ ਕੀ ਕੁੱਟਮਾਰ ਮਜ਼ਦੂਰ ਦੀ ਹੋਈ ਹੈ, ਉਹ ਵੀ ਚੱਲਿਆ, ਇਹ 'ਤੇ ਵੀ ਚਰਚਾ ਹੋਈ ਹੈ। ਜਿਹੜੀ ਲੁਧਿਆਣੇ ਪੂਲਿੰਗ ਲੈਂਡ ਦੀ ਜਿਹੜਾ ਪ੍ਰੋਗਰਾਮ ਰੱਖਿਆ, ਉਹਦੀ ਤਿਆਰੀ ਵਾਸਤੇ ਅਸੀਂ ਆਪਣੀ ਜਥੇਬੰਦੀ 'ਚ ਪ੍ਰੋਗਰਾਮ ਬਣਾਇਆ ਵੀ ਅਸੀਂ ਉਹ ਆਉਣ ਵਾਲੇ ਦਿਨਾਂ 'ਚ ਉਹਨਾਂ ਪਿੰਡਾਂ ਦੀ ਮੀਟਿੰਗ ਕਰਾਂਗੇ ਜਿਨ੍ਹਾਂ ਪਿੰਡਾਂ ਦੀ ਉਹ ਪ੍ਰਭਾਵਿਤ ਪਿੰਡ ਨੇ, ਤੇ ਜਿਹੜੀਆਂ ਇਸ ਇਲਾਕੇ ਵਿੱਚ ਜਥੇਬੰਦੀਆਂ ਨੇ ਉਹਨਾਂ ਨਾਲ ਸਾਂਝੀ ਕਰਕੇ ਅਸੀਂ ਸਾਰੇ ਰਾਬਤਾ ਕਰਕੇ ਜਿਹੜੀਆਂ ਇਸ ਮੋਰਚੇ ਵਿੱਚ ਸ਼ਾਮਲ ਜਥੇਬੰਦੀਆਂ ਨੇ ਉਹਨਾਂ ਨਾਲ ਰਾਬਤਾ ਕਰਕੇ ਉਹਨਾਂ ਪਿੰਡਾਂ ਦੀ ਮੀਟਿੰਗ ਕਰ ਕਰਵਾ ਕੇ ਕੋਈ ਵੱਡੀ ਰੈਲੀ ਕਰੀਏ ਪਿੰਡਾਂ ਦੇ ਵਿੱਚ ਜਾਂ ਝੰਡਾ ਮਾਰਚ ਕਰੀਏ, ਯਾਨੀ ਉਹਨਾਂ ਨੂੰ ਇਸ ਸਰਗਰਮੀ 'ਚ ਪਾਉਣਾ ਵੀ ਜਿਹੜੀ ਜਬਰੀ ਸਰਕਾਰ ਇਹ ਲੈ ਰਹੀ ਹੈ ਜ਼ਮੀਨ ਤੁਹਾਡੀ ਪੂਲਿੰਗ ਲੈਂਡ ਦੀ ਜਿਹੜੀ ਨੀਤੀ ਹੈ, ਇਹ ਤੇ ਅਸੀਂ ਮਤਲਬ ਉਹਨਾਂ ਦਾ ਵਿਰੋਧ ਕਰਾਂਗੇ, ਉਹਨੂੰ ਰੱਦ ਕਰਾਂਗੇ।
ਅੱਛਾ, ਤੁਸੀਂ ਇੱਕ ਪਾਸੇ ਇਹਦੇ ਚ ਜਿਵੇਂ ਅਠਾਰਾਂ ਤਰੀਕ ਨੂੰ ਪੋਲੀਟੀਕਲ ਪਾਰਟੀਆਂ ਨਾਲ ਮੀਟਿੰਗ ਹੈ ਤੇ ਉਹਦੇ ਚੋਂ ਬਾਹਰ ਹੋ ਤੁਸੀਂ, ਚੌਵੀ ਤਰੀਕ ਵਾਲੇ ਪ੍ਰੋਗਰਾਮ 'ਚ ਜਥੇਬੰਦੀ ਸ਼ਾਮਲ ਹੋਊਗੀ?
ਬਿਲਕੁਲ, ਚੌਵੀ ਵਾਲੇ ਦਾ ਅੱਗੇ ਉਹ ਤਾਂ ਜ਼ਮੀਨਾਂ ਵਾਲਾ ਮਸਲਾ ਆ ਗਿਆ ਨਾ ਜੀ, ਉਹ ਜ਼ਮੀਨਾਂ ਵਾਲੇ ਮਸਲੇ ਤੇ ਤਾਂ ਉਹਦੇ ਤੇ ਇਹ ਤਾਂ ਜਥੇਬੰਦੀਆਂ 'ਚ ਪਾਸ ਹੋਇਆ ਵੀ ਮੰਚ ਦਾ ਸਾਡਾ ਪੋਲੀਟੀਕਲ ਪਾਰਟੀਆਂ ਨਾਲ ਸਾਂਝਾ ਹੋ ਨਹੀਂ ਸਕਦਾ, ਇਸ ਕਰਕੇ ਸਾਨੂੰ ਉੱਥੇ ਕੋਈ ਦਿੱਕਤ ਨਹੀਂ। ਜੇ ਸਾਨੂੰ ਦਿੱਕਤ ਸਿਰਫ ਇਹ ਆ ਵੀ ਪੋਲੀਟੀਕਲ ਪਾਰਟੀਆਂ ਨਾਲ ਮੀਟਿੰਗ ਕਰਨ ਦਾ ਵੀ ਸਾਡਾ ਕੋਈ ਮਤਲਬ, ਕਿਉਂਕਿ ਇਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਇਹੀ ਪਾਰਟੀਆਂ ਨੇ ਜਿਹੜੀਆਂ ਪਹਿਲਾਂ ਇਹ ਇਹਦੀਆਂ ਨੀਤੀਆਂ ਦੇ ਤਹਿਤ ਜਿਹੜੀ ਹੁਣ ਨੀਤੀ ਲੈ ਕੇ ਆ ਰਹੇ ਨੇ, ਲੈਂਡ ਐਕਵਾਇਰ ਦੀ ਨੀਤੀ ਆ ਰਹੇ ਨੇ, ਲੈ ਕੇ ਆ ਰਹੇ ਨੇ, ਉਹ ਨਵੀਆਂ ਆਰਥਿਕ ਨੀਤੀਆਂ ਸਾਰੀਆਂ ਨੇ ਲਾਗੂ ਕੀਤੀਆਂ ਨੇ। ਕਾਂਗਰਸ ਨੇ ਵੀ ਕੀਤੀਆਂ ਨੇ, ਅਕਾਲੀਆਂ ਨੇ ਵੀ ਕੀਤੀਆਂ ਨੇ, ਬੀਜੇਪੀ ਆਲਰੇਡੀ ਹੁਣ ਸੱਤਾ 'ਚ ਹੈ, ਆਪ ਵਾਲੀ ਹੁਣ ਸੱਤਾ 'ਚ ਹੈ। ਉਹੀ ਪਾਰਟੀਆਂ ਤੋਂ ਫਿਰ ਇਹ ਕੋਈ ਝਾਕ ਕਰੀਏ ਅਸੀਂ, ਇਹ ਕਾਹਦਾ ਹੋ ਗਿਆ ਸਾਡਾ ਇਹਨਾਂ ਨਾਲ, ਕਾਹਦਾ ਰਿਸ਼ਤਾ ਬਣਦਾ? ਇਹਨਾਂ ਤੋਂ ਦੂਰੀ ਬਣਾ ਕੇ ਰੱਖਣ ਦੀ ਸਾਡੀ ਪਹਿਲਾਂ ਹੀ ਪਾਲਿਸੀ ਸੀ ਤੇ ਹੁਣ
ਫਿਰ ਜੀ ਚੌਵੀ ਤਰੀਕ ਨੂੰ ਪੋਲੀਟੀਕਲ ਪਾਰਟੀਆਂ ਵਾਲੇ ਵੀ ਇਹਦੇ ਚ ਤੁਹਾਡੇ ਸਮਾਗਮ ਨੂੰ ਸ਼ਾਮਲ ਹੋਣਗੇ?
ਨਹੀਂ ਆਉਣ ਦੇਵਾਂਗੇ ਅਸੀਂ, ਨਹੀਂ ਆਉਣ ਦੇਵਾਂਗੇ। ਬੰਦੇ ਆ ਕੇ ਆ ਕੇ ਪੋਲੀਟੀਕਲ ਪਾਰਟੀਆਂ ਦੇ ਦੇਖੋ ਕੇਡਰ ਹੈ, ਕੇਡਰ ਨਾਲ ਕਾਹਦਾ ਰੌਲਾ ਜੀ? ਆਪਣੀ ਪੋਲੀਟੀਕਲ ਪਾਰਟੀਆਂ ਦਾ ਕੇਡਰ ਜੇ ਪੰਡਾਲ ਦੇ ਵਿੱਚ ਬਹਿ ਜਾਂਦਾ, ਬਿਲਕੁਲ ਆ ਸਕਦਾ, ਉਹਦੇ 'ਚ ਕੋਈ ਰੌਲਾ ਨਹੀਂ, ਪਰ ਉਹਨਾਂ ਦਾ ਮਨ 'ਚ ਕਿਸੇ ਨਾਲ ਸਾਂਝਾ ਨਹੀਂ।
ਇਹਦੇ ਨਾਲ ਨਾਲ ਜਿਵੇਂ ਹੁਣ ਬਰਸਾਤੀ ਦੇ ਨਾਲ ਚੱਲਦੇ ਨੇ, ਕਈ ਇਲਾਕਿਆਂ 'ਚ ਹਰ ਸਾਲ ਪਾਣੀ ਆਉਂਦਾ ਹੈ, ਕਿਸਾਨਾਂ ਦੀ ਫਸਲਾਂ ਖਰਾਬ ਹੁੰਦੀਆਂ, ਜ਼ਮੀਨਾਂ ਖਰਾਬ ਹੁੰਦੀਆਂ। ਸਰਕਾਰਾਂ ਵੱਲੋਂ ਵਾਅਦਾ ਕੀਤਾ ਜਾਂਦਾ ਹੈ ਕਿ ਇਹਦਾ ਹੱਲ ਕੀਤਾ ਜਾਊ, ਪਰ ਹਰ ਹੱਲ ਹਰ ਸਾਲ ਕੋਈ ਹੱਲ ਨਹੀਂ।
ਹਰ ਸਾਲ ਵਾਅਦਾ ਕਰਦਾ ਜੀ, ਝੂਠਾ ਵਾਅਦਾ ਕਰਦਾ। ਇੱਕ ਮੁੱਖ ਮੰਤਰੀ ਇਹ ਐਡਾ ਮਤਲਬ ਜ਼ਬਾਨ, ਜਿਹੜੀ ਜ਼ਬਾਨ ਦੇ ਵਿੱਚੋਂ ਕੋਈ ਵੀ ਗੱਲ ਕੱਢਦਾ, ਕਦੇ ਵੀ ਪੂਰੀ ਨਹੀਂ ਕੀਤੀ। ਬੱਕਰੀ ਦੇ ਪੈਸੇ, ਮੁਰਗੀ ਦੇ ਪੈਸੇ ਦੇਵਾਂਗੇ, ਅਜੇ ਤੱਕ ਉਹ ਘੂਕਦੀਆਂ ਨੇ ਵੀਡੀਓ। ਇਸ ਕਰਕੇ ਇਹਨਾਂ ਤੋਂ ਕੋਈ ਆਸ ਨਹੀਂ ਕਰਨੀ ਚਾਹੀਦੀ। ਜੋ ਕੁਝ ਮਿਲਦਾ ਸੰਘਰਸ਼ਾਂ ਨਾਲ ਮਿਲਦਾ। ਇਸ ਕਰਕੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਤਾਂ ਜਦੋਂ ਵੀ ਕੁਝ ਲੈਣਾ ਪੈਣਾ, ਆਪਦੇ ਸੰਘਰਸ਼ਾਂ ਨਾਲ ਲੈਣਾ ਪੈਣਾ। ਇਸ ਵੱਡੀ ਏਕਤਾ ਦੀ ਲੋੜ ਹੈ। ਸਿਰਫ ਇਹ ਵੱਡੀ ਏਕਤਾ ਕਾਮਯਾਬੀ ਤਾਂ ਹੁੰਦੀ ਹੈ ਜਦੋਂ ਇਹ ਪੋਲੀਟੀਕਲ ਪਾਰਟੀਆਂ ਦੇ ਪਾਸੇ ਰਹਿ ਕੇ ਘੋਲ ਲੜਿਆ ਜਾਂਦਾ। ਸਾਰੀਆਂ ਸਿਆਸੀ ਪਾਰਟੀਆਂ ਦੇ ਪਾਸੇ ਰੱਖ ਕੇ ਘੋਲ ਲੜੋਗੇ ਤਾਂ ਇਹਦੇ ਕੀ ਜਿੱਤ ਮਿਲੇਗੀ।
ਅੱਛਾ, ਜਿਵੇਂ ਵੱਡੇ ਹਾਈਵੇ ਕੱਢੇ ਨੇ, ਉਹਦੇ ਲਈ ਵੀ ਧੱਕੇ ਨਾਲ ਜ਼ਮੀਨਾਂ ਅਕਵਾਇਰ ਕੀਤੀਆਂ ਨੇ, ਜੇ ਲੱਗਦਾ ਵੀ ਇਸ ਮਸਲੇ
ਜਬਰੀ ਜ਼ਮੀਨਾਂ ਕਰਨ ਦਾ ਮਸਲਾ ਇਹ ਹੈ ਜੀ, ਦੇਖੋ ਚਾਹੇ ਤਾਂ ਇਹ ਕੋਈ ਪੂਲਿੰਗ ਲੈਂਡ ਦੇ ਆਧਾਰ ਤੇ ਕੋਈ ਲੈਂਦਾ, ਜਾਂ ਭਾਰਤਮਾਲਾ ਪ੍ਰੋਜੈਕਟ ਦੇ ਲੈਂਦਾ, ਗੈਸ ਲੈਂਡ ਪਾਈਪ ਦੇ ਆਧਾਰ ਤੇ ਲੈਂਦਾ, ਜਾਂ ਕੋਈ ਹੋਰ ਕਲੋਨੀਆਂ ਪਲਾਨੀਆਂ ਬਣਾਉਣ ਦੇ ਨਾਂ ਤੇ ਕੋਈ ਜ਼ਮੀਨਾਂ ਲੈਂਦਾ। ਜਬਰੀ ਕਰਨ ਦਾ ਇਸ਼ੂ ਹੈ ਜਿਹੜਾ, ਉਹਦੇ ਤੇ ਸਾਰਾ ਵਿਰੋਧ ਹੋਊਗਾ।
ਸੰਯੁਕਤ ਮੋਰਚੇ ਦੀ ਮੀਟਿੰਗ ਹੋ ਕੇ ਹਟੀ ਹੈ ਵੀ ਪੂਰੇ ਪੰਜਾਬ ਦੀਆਂ ਜ਼ਮੀਨਾਂ ਤੇ ਇਹਨੂੰ ਹਮਲਾ ਕਹਿੰਦੇ ਹੁੰਦੇ ਆ, ਉਹ ਹਮਲਾ ਵਿੱਢਿਆ ਹੋਇਆ ਸਰਕਾਰ ਦਾ। ਉਹਦੇ ਤਹਿਤ ਲੁਧਿਆਣੇ ਦੀ ਪਚਾਸੀ ਹਜ਼ਾਰ ਏਕੜ ਤੋਂ ਉੱਤੇ ਜ਼ਮੀਨ ਹੈ, ਇਹਨੂੰ ਲੈਂਡ ਪੂਲਿੰਗ ਦੇ ਥੱਲੇ ਲਿਆਂਦਾ। ਉਹਦਾ ਨੋਟਿਸ ਵੀ ਜਾਰੀ ਕਰਤਾ, ਜਿਹਦਾ ਮਤਲਬ ਨਾ ਉਹ ਜ਼ਮੀਨਾਂ ਵੇਚ ਸਕਦੇ ਆ, ਨਾ ਗਹਿਣੇ ਕਰ ਸਕਦੇ ਆ। ਜਿਹੜੇ ਉਹਦੀ ਆਪਦੀਆਂ ਲੋੜਾਂ ਹੈ ਉਹਤੇ ਵੀ ਬ੍ਰੇਕ ਲੱਗ ਗਈ, ਨਾ ਉਹਤੇ ਕੋਈ ਲੋਨ ਮਿਲਣਾ ਉਹਨਾਂ ਚਿਰ। ਇੱਕ ਪਾਸੇ ਸਰਕਾਰ ਕਹਿੰਦੇ ਵੀ ਤੁਹਾਡੀ ਮਰਜ਼ੀ ਤੋਂ ਬਿਨਾਂ ਨਹੀਂ ਲੈਂਦੇ, ਗੱਲ ਤਾਂ ਉਹਨਾਂ ਦਾ ਫੜ ਕੇ ਘੁੱਟਣ ਲੱਗ ਗਏ ਆ। ਹੁਣ ਉਹਦੇ 'ਚ ਗਾਹਾਂ ਜਿਹੜਾ ਦੇਣਾ ਕੁਛ ਨਹੀਂ ਹੈਗਾ, ਵੀ ਜਿਹਦਾ ਕਿੱਲਾ ਵਾਹਣ ਉਹਦੇ 'ਚ ਆਉਂਦਾ ਹੈ ਉਹਨੂੰ ਰਿਹਾਇਸ਼ੀ ਪਲਾਟ ਦੇਣਾ ਇੱਕ ਹਜ਼ਾਰ ਗਜ ਦਾ ਤੇ ਦੋ ਸੌ ਗਜ ਦਾ ਉਹ ਦੇਣਾ ਹੈ। ਉਹਦੇ 'ਚ ਮੋਹਾਲੀ ਵਾਲੇ ਘਿਆੜਾ ਮਾਰਦੇ ਆ ਕਿ ਜਿਹੜਾ ਵਪਾਰਕ ਸੀਗਾ ਉੱਥੇ ਕਿਸੇ ਆਮ ਬੰਦੇ ਨੂੰ ਉਹ ਪਲਾਟ ਨਹੀਂ ਦਿੱਤੇ ਹੈਗੇ, ਉਹ ਤਾਂ ਸਾਰੇ ਉਹਨਾਂ ਦੇ ਹੈ। ਤੇ ਇਹ ਗਾਹਾਂ ਕਿੰਨੇ ਚਿਰ 'ਚ ਜਾ ਕੇ ਕੋਈ ਹੋਊਗੀ? ਜਿਹੜਾ ਉਹ ਕਹਿੰਦੇ ਆ ਵੀ ਅਸੀਂ ਤੀਹ ਹਜ਼ਾਰ ਦੇਵਾਂਗੇ ਕਿੱਲੇ ਮਗਰ, ਉਹ ਵੀ ਤਿੰਨ ਸਾਲ ਦੇਣਾ, ਠੇਕਾ ਤਾਂ ਅੱਸੀ ਹਜ਼ਾਰ ਨੂੰ ਪਹੁੰਚਿਆ ਪਿਆ। ਇਸ ਕਰਕੇ ਨੰਗਾ ਚਿੱਟਾ ਜਨ ਦੀ ਜ਼ਮੀਨ ਖੋਹਣ ਤੇ ਆਈ ਹੋਈ ਹੈ। ਇਹੀ ਕੁਛ ਇੱਥੇ ਹੈ, ਇਹੀ ਕੁਛ ਬਖੋਈ ਹੈ, ਇਹੀ ਕੁਛ ਜਿਉਂਦਾ ਦੇ ਵਿੱਚ ਹੈ, ਇਹੀ ਕੁਛ ਮਾਨਸਾ ਦੇ ਵਿੱਚ ਠੂਠਿਆਂ ਵਾਲੀ ਠੂਠਿਆਂ ਵਾਲੀ ਹੈ। ਇਹੀ ਕੁਛ ਆਪਣੇ ਫਾਜ਼ਿਲਕਾ ਦੇ ਵਿੱਚ ਹੈ, ਜਿਹੜਾ ਬੀਆਂ ਵਾਸਤੇ ਕੋਈ ਰੱਖੀ ਹੋਈ ਜ਼ਮੀਨ ਸੀ ਸੀਡ ਫਾਰਮ ਵਾਲੀ। ਤੇ ਦੂਜਾ ਜਿਹੜੀ ਭਾਰਤਮਾਲਾ ਕੱਢੀ ਹੈ, ਉਹਦਾ ਰੋਜ਼ ਰੌਲਾ ਪੈਂਦਾ ਵੀ ਲੋਕਾਂ ਨੇ ਐ ਨਹੀਂ ਵਿਰੋਧ ਕਰਿਆ ਵੀ ਅਸੀਂ ਜ਼ਮੀਨ ਨਹੀਂ ਦਿੰਦੇ, ਤੇ ਫਿਰ ਘੱਟੋ ਘੱਟ ਜਿਹੜਾ ਉਹਦਾ ਰੇਟ ਬਣਦਾ ਹੈ ਉਹ ਤਾਂ ਲੋਕਾਂ ਦੀ ਤਸੱਲੀ ਮੁਤਾਬਕ ਦੇ ਦਿਓ। ਨਹੀਂ, ਨੰਗੇ ਚਿੱਟੇ ਦੂਜੇ ਤੇ ਆਏ ਹੋਏ ਹੈ। ਦੂਜੀਆਂ ਪਾਰਟੀਆਂ ਵੀ ਜਿਹੜੀਆਂ ਬੋਲਦੇ ਆ, ਇਹ ਮਤਲਬ ਅਕਾਲੀਆਂ ਨੇ ਲਿਆਂਦੇ ਲੈਂਡ ਪਾਲਿਸੀ ਜਿਹੜੀ ਮੋਹਾਲੀ ਦੀ ਹੈ, ਤੇ ਕਾਂਗਰਸ ਉਹਨਾਂ ਨੂੰ ਗਾਹਾਂ ਲਾਗੂ ਕੀਤਾ, ਉਸੇ ਰਾਹ ਤੇ ਇਹ ਤੁਰਿਆ ਹੋਇਆ। ਯਾਨੀ ਲੋਕਾਂ ਦੀ ਟੋਟਲ ਜ਼ਮੀਨ ਕਿਵੇਂ ਖੋਹ ਕੇ ਕਾਰਪੋਰੇਟਾਂ ਨੂੰ ਥਮਾ ਦਈਏ, ਇਹਦਾ ਸਾਰਿਆਂ ਨੂੰ ਫਿਕਰ ਖੜਾ ਹੋਇਆ ਪਿਆ। ਲੋਕਾਂ ਵਾਸਤੇ ਜਿਹੜੀ ਲੋੜ ਆ, ਜਿਹੜੀ ਪਹਿਲਾਂ ਕਹਿੰਦਾ ਸੀ ਭਗਵੰਤ ਮਾਨ ਵੀ ਅਸੀਂ ਖੇਤੀ ਨੀਤੀ ਲਿਆਵਾਂਗੇ, ਫਸਲ ਤੋਂ ਲੋਕਾਂ ਦਾ ਖਹਿੜਾ ਛੁੱਟਦਾ ਸੀਗਾ, ਉਹ ਉਹਨੂੰ ਜੇ ਬਾਹਰ ਵੀ ਕਢਾਇਆ, ਚੰਡੀਗੜ੍ਹ ਧਰਨਾ ਦੇਣ ਤੋਂ ਬਾਅਦ ਕਢਾਇਆ, ਤੇ ਉਹ ਮੁੜ ਕੇ ਫਿਰ ਦੱਬੀ ਦੱਬੀ ਹੋਈ ਹੈ। ਇਸ ਕਰਕੇ ਲੋਕਾਂ ਦੇ ਪੱਖ ਦਾ ਫੈਸਲਾ ਕੋਈ ਨਹੀਂ। ਦੂਜਾ ਭਗਵੰਤ ਮਾਨ ਕਹਿੰਦਾ ਸੀ ਮੈਂ ਤਾਂ ਇੱਕ ਤੁਪਕਾ ਪਾਣੀ ਦਾ ਨਹੀਂ ਜਾਣ ਦੇਣਾ, ਪੰਜਾਬ 'ਚ ਤਾਂ ਹੜ੍ਹ ਆਉਣ ਨੂੰ ਤਿਆਰ ਹੋਏ ਖੜੇ ਆ, ਇਹ ਪਾਣੀ ਨੂੰ ਸਾਂਭ ਲਏ, ਜਿਹੜਾ ਵਾਧੂ ਪਾਣੀ ਪਾਕਿਸਤਾਨ ਨੂੰ ਜਾਈ ਜਾਂਦਾ ਉਹਨੂੰ ਵਰਤੋਂ 'ਚ ਲਿਆਉਣ। ਹੁਣ ਜਿਹੜਾ ਪਾਣੀ ਦੀ ਜ਼ਿੰਮੇਵਾਰੀ ਹੈ ਸਾਂਭਣ ਦੀ, ਉਹ ਤਾਂ ਸਾਂਭ ਹੀ ਨਹੀਂ ਰਹੇ। ਜੇ ਕੁੱਲ ਪਾਣੀ ਪੰਜਾਬ ਦਾ ਸਾਂਭ ਲੈਣਾ ਹੋਵੇ ਜਿਹੜਾ ਜਾਈ ਜਾਂਦਾ ਹੈ, ਉਹਦੇ ਨਾਲ ਧਰਤੀ ਹੇਠਲਾ ਪਾਣੀ ਵੀ ਉੱਤੇ ਲਿਆਂਦਾ ਜਾ ਸਕਦਾ ਤੇ ਪੂਰੀ ਖੇਤੀ ਨੂੰ ਜਿਹੜਾ ਪਾਣੀ ਦਿੱਤਾ ਜਾ ਸਕਦਾ ਹੈ। ਪਾਣੀ ਦਾ ਤੋੜਾ ਨਹੀਂ ਸਵਾਲ ਹੈ, ਇਹਨਾਂ ਦੀ ਨੀਤ ਦਾ ਤੋੜਾ, ਕਿਉਂਕਿ ਜੇ ਪਾਣੀ ਨਹੀਂ ਰਹੂਗਾ, ਪਾਣੀ ਖਰਾਬ ਕਰਦਾ, ਕਾਰਪੋਰੇਟਾਂ ਨੂੰ ਸਹਾਉਣਾ ਪਾਣੀ, ਉਹਨਾਂ ਨੇ ਸਾਫ਼ ਕਰਕੇ ਦੇਣਾ ਲੋਕਾਂ ਨੂੰ, ਧਰਤੀ ਹੇਠ ਤੇ ਵੀ ਕਬਜ਼ਾ ਕਰਨਾ, ਉੱਤਲੇ ਤੇ ਵੀ ਕਬਜ਼ਾ ਕਰਨਾ। ਫਿਰ ਜੇ ਪਾਣੀ ਤੇ ਕਬਜ਼ਾ ਹੁੰਦਾ, ਜ਼ਮੀਨ ਤੇ ਕਬਜ਼ਾ ਹੁੰਦਾ, ਲੋਕ ਕਾਹਦੇ ਆਸਰੇ ਜਾਣਗੇ? ਜੰਮੀ ਇਹਨਾਂ ਨੂੰ ਤਾਂ ਜਮਾ ਕਿਸੇ ਹਰੇ ਬਣਾਉਣ ਦਾ ਸਵਾਲ ਹੈ ਇਹਨਾਂ ਦਾ ਵੀ ਸਸਤੇ ਸਸਤੀ ਮਜ਼ਦੂਰੀ ਉਹ ਕਾਰਪੋਰੇਟਾਂ ਨੂੰ ਮਿਲੂਗੀ, ਉਹ ਸਾਰੇ ਖੇਤੀ ਦੇ ਕੰਮਾਂ 'ਚ ਸਾਰਿਆਂ ਨੂੰ ਵਿਹਲੇ ਕਰ ਰਹੇ ਆ, ਹੋਰ ਕੋਈ ਰੁਜ਼ਗਾਰ ਨਹੀਂ ਹੈਗਾ। ਤੇ ਜੇ ਇੱਥੇ ਕੋਈ ਕਾਰਖਾਨਾ ਲੱਗਦਾ, ਉਹ ਰੁਜ਼ਗਾਰ ਨਹੀਂ ਦਿੰਦਾ, ਰੁਜ਼ਗਾਰ ਉਜਾੜਦੇ ਹੈ, ਕਿਉਂਕਿ ਸਾਰਾ ਕੰਮ ਮਸ਼ੀਨਰੀ ਤੋਂ ਲੈਂਦੇ ਆ। ਆਹ ਕੰਪਿਊਟਰ ਹੈ, ਉਹ ਹਜ਼ਾਰ ਬੰਦੇ ਦਾ ਕੰਮ ਇਕੱਲਾ ਕੰਪਿਊਟਰ ਕਰੀ ਜਾਂਦਾ, ਤੇ ਉਹਨੂੰ ਵੀ ਐ ਨਹੀਂ ਵੀ ਸਰਕਾਰੀ ਨੌਕਰੀ ਦਿੱਤੀ ਹੈ, ਉਹ ਦਸ ਪੰਦਰਾਂ ਪੰਦਰਾਂ ਹਜ਼ਾਰ ਤੇ ਉਹ ਰੱਖੇ ਹੋਏ ਆ ਕੰਪਿਊਟਰ ਵਾਲੇ। ਜਾਂਦੀ ਪੂਰੀ ਤਰ੍ਹਾਂ ਮੁਲਕ ਨੂੰ ਅਜਾਨ ਤੇ ਲੱਗੇ ਹੋਈ ਹੈ, ਪੰਜਾਬ ਸਰਕਾਰ ਵੀ ਹੈ ਤੇ ਸੈਂਟਰ ਸਰਕਾਰ ਵੀ ਹੈ।
ਅੱਛਾ, ਇਹ ਲੈਂਡ ਪੂਲਿੰਗ ਵਾਲੇ ਮਸਲੇ 'ਚ ਇੱਕ ਜਿਹੜਾ ਪੋਲੀਟੀਕਲ ਪਾਰਟੀਆਂ ਵਾਲਾ ਮਸਲਾ ਗਾ, ਉਹਦੇ 'ਚ ਸੰਯੁਕਤ ਮੋਰਚਾ ਅਠਾਰਾਂ ਤਰੀਕ ਨੂੰ ਮੀਟਿੰਗ ਕਰ ਰਿਹਾ ਜਥੇਬੰਦੀਆਂ, ਉਹਦੇ 'ਚ ਬੀਕੇਯੂ ਉਗਰਾਹਾਂ ਦਾ ਕੀ ਸਟੈਂਡ?
ਦੇਖੋ, ਸੰਯੁਕਤ ਮੋਰਚਾ ਜੇ ਤਾਂ ਸਾਰੀਆਂ ਜਥੇਬੰਦੀਆਂ ਦਾ ਸਾਂਝਾ ਫੈਸਲਾ ਬਣਦਾ ਹੋਵੇ, ਉਹ ਸੰਯੁਕਤ ਮੋਰਚੇ ਦਾ ਫੈਸਲਾ ਬਣਦਾ। ਜੇ ਉਹਤੋਂ ਬਿਨਾਂ ਕੋਈ ਵੀ ਜਥੇਬੰਦੀ ਬਾਹਰ ਹੈ, ਉਹ ਸੰਯੁਕਤ ਮੋਰਚਾ ਨਹੀਂ ਰਹਿੰਦਾ, ਫਿਰ ਉਹ ਕੁਝ ਜਥੇਬੰਦੀਆਂ ਦਾ ਫੈਸਲਾ ਰਹਿ ਜਾਂਦਾ। ਉਹ ਜਥੇਬੰਦੀਆਂ ਦਾ ਫੈਸਲਾ ਹੈ। ਅਸੀਂ ਮੀਟਿੰਗ 'ਚ ਕਿਹਾ ਵੀ ਨਾ ਅਸੀਂ ਇਹਦੇ 'ਚ ਆਉਣਾ, ਨਾ ਅਸੀਂ ਇਹਦੇ ਨਾਲ ਸਹਿਮਤੀ ਹੈ। ਉਹਦਾ ਅਸੀਂ ਅੱਜ ਪ੍ਰੈਸ ਬਿਆਨ ਵੀ ਦਿੱਤਾ ਹੋਇਆ ਕਿ ਜਿਹੜੀਆਂ ਤੁਸੀਂ ਪਾਰਟੀਆਂ ਨੂੰ ਸੱਦ ਰਹੇ ਹੋ, ਉਹਨਾਂ ਪਾਰਟੀਆਂ ਦਾ ਪਿੱਛੇ ਕਿਰਦਾਰ ਕੀ ਹੈ? ਵੀ ਸਾਰੀਆਂ ਉਸ ਰਾਹ ਤੇ ਚੱਲੀਆਂ ਹੋਈਆਂ, ਉਹਨਾਂ ਨਾਲ ਆਸ ਆਸ ਕਾਹਦੀ ਉਹਨਾਂ ਤੋਂ ਆਸ ਹੈ? ਜੇ ਦਿੱਲੀ ਦਾ ਘੋਲ ਅਸੀਂ ਜਿੱਤਿਆ, ਇਸ ਗੱਲ ਤੇ ਖੜ ਕੇ ਜਿੱਤਿਆ ਗਿਆ ਮਤਲਬ ਵੀ ਪੋਲੀਟੀਕਲ ਪਾਰਟੀਆਂ ਨੇੜੇ ਨਹੀਂ ਲੱਗਣ ਦੇਣੀਆਂ, ਨਾ ਸਟੇਜਾਂ ਤੇ ਆਉਣ ਦੇਣੀਆਂ, ਕਿਸੇ ਇੱਕ ਇਲਾਕੇ ਦਾ ਘੋਲ ਨਹੀਂ ਬਣਨ ਦੇਣਾ, ਕਿਸੇ ਇੱਕ ਧਰਮ ਦਾ ਘੋਲ ਨਹੀਂ ਬਣਨ ਦੇਣਾ। ਕੋਈ ਉੱਥੇ ਜਾਤ ਜੂਤ ਵਾਲਾ ਮਸਲਾ ਨਹੀਂ ਸੀਗਾ। ਜਦ ਉਹ ਜਿਹੇ ਇਤਿਹਾਸਕ ਘੋਲ ਜਿੱਤਿਆ ਗਿਆ ਹੈ, ਇਹਨਾਂ ਨੀਤੀਆਂ ਪਾਲਿਸੀਆਂ ਦੇ ਖੜ ਕੇ ਜਿੱਤਿਆ ਗਿਆ, ਤਾਂ ਇਹ ਉਹਨੂੰ ਬਦਲਣ ਲੱਗਿਆ ਹੋਇਆ ਜੇ ਕਹਿਣਾ ਹੋਵੇ। ਉੱਥੇ ਤਾਂ ਸਾਰਿਆਂ ਨੇ ਲਾਗੂ ਕੀਤੀ ਨਾ, ਜਿਹੜੀਆਂ ਪੰਜਾਬ ਦੀਆਂ ਕੁੱਲ ਜਥੇਬੰਦੀਆਂ ਸਾਰੀਆਂ ਦੇ ਸ਼ਾਮਲ ਸੀਗੀਆਂ, ਸਾਰਿਆਂ ਨੇ ਆਹ ਉੱਥੇ ਲਾਗੂ ਕੀਤੀ ਹੈ ਤੇ ਅੱਜ ਉਹਨੂੰ ਫਿਰ ਬਦਲ ਕੇ ਕਿੱਧਰ ਨੂੰ ਲਿਜਾ ਰਹੀ ਹੈ, ਹੋ ਰਹੀ ਹੈ ਗੱਲ ਇਹ। ਇਸ ਕਰਕੇ ਇਹ ਤਾਂ ਲੋਕਾਂ ਨੂੰ ਸੋਚਣਾ ਪਊਗਾ। ਅਸੀਂ ਤਾਂ ਉਹਨਾਂ ਜਥੇਬੰਦੀਆਂ ਨੂੰ ਵੀ ਕਹਿੰਦੇ ਆ ਵੀ ਇਹਨਾਂ ਪਾਰਟੀ ਦਾ ਕਿਰਦਾਰ ਦੇਖੋ, ਕਿਉਂ ਤੁਸੀਂ ਇਹਨਾਂ ਦੇ ਝਾਂਸੇ ਚੜੋ।
ਫਿਰ ਚੌਵੀ ਵਾਲੇ ਅ, ਪ੍ਰੋਗਰਾਮ 'ਚ ਅ, ਜਥੇਬੰਦੀ ਸ਼ਾਮਲ ਹੋਊਗੀ?
ਅਸੀਂ ਨਹੀਂ ਜਾ ਰਹੇ, ਇਹ ਤਾਂ ਪ੍ਰੈਸ ਬਿਆਨ ਜਾਰੀ ਕਰਤਾ।
ਨਹੀਂ, ਚੌਵੀ ਵਾਲੇ ਚੌਵੀ ਵਾਲੇ 'ਚ।
ਚੌਵੀ ਵਾਲੇ ਤਾਂ ਚੌਵੀ ਵਾਲਾ ਸਾਂਝਾ ਹੈ।
ਹੂੰ
ਦੇਖੋ, ਉਹ ਗਾਹਾਂ ਚੌਵੀ ਦਾ ਰੱਖਿਆ ਹੋਇਆ, ਉਹਦੀ ਤਿਆਰੀ ਸਾਂਝੇ ਜਥੇਬੰਦੀਆਂ ਵੱਲੋਂ ਫਿਰ ਝੰਡਾ ਮਾਰਚ ਰੱਖਿਆ ਹੋਇਆ ਤੀਹ ਦਾ, ਟਰੈਕਟਰ ਮਾਰਚ ਕਹਿ ਲਓ, ਝੰਡਾ ਮਾਰਚ ਕਹਿ ਲਓ, ਤੇ ਉਹਦੇ 'ਚ ਪਿੰਡਾਂ ਦਾ ਇਕੱਠ ਕਰਕੇ ਮੀਟਿੰਗਾਂ ਕਰਾਉਣ ਦਾ, ਤਿਆਰੀ ਕਰਨ ਦਾ, ਤੇ ਤੁਹਾਡੇ ਤੇ ਕਿੱਡਾ ਵੱਡਾ ਹਮਲਾ ਹੈ। ਉਹਨੂੰ ਸੰਯੁਕਤ ਮੋਰਚੇ ਵੱਲੋਂ ਸੀਰੀਅਸ ਲੈ ਕੇ ਸਾਰੇ ਇਕੱਠੇ ਹੁੰਦੇ ਤਾਂ।
ਚੌਵੀ ਵਾਲੇ 'ਚ ਇਹ ਵੀ ਹੋਇਆ ਵਾ ਨਾ ਵੀ ਸਾਂਝੀ ਜਥੇਬੰਦੀ ਵੱਲੋਂ ਫੈਸਲਾ ਹੀ ਆ ਵੀ ਉੱਥੇ ਸਿਆਸੀ ਪਾਰਟੀ ਵਾਲੀ ਕੋਈ ਨਹੀਂ ਆਊਗਾ। ਇਹ ਐਸਕੇਐਮ ਦਾ ਹੀ ਫੈਸਲਾ।
ਸਿਰਫ ਅਠਾਰਾਂ ਦੀ ਮੀਟਿੰਗ।
ਅਠਾਰਾਂ ਦੀ ਮੀਟਿੰਗ ਦਾ, ਸਾਡਾ ਮੀਟਿੰਗ ਦਾ ਵੀ ਇਹ ਮਤਲਬ ਨਾ ਹੈ, ਤੇ ਉਧਰੋਂ ਜਿਹੜੀ ਉਹਨਾਂ ਨੇ ਮੀਟਿੰਗ ਕਰਨੀ ਹੈ ਉਹਦੇ ਵਾਸਤੇ ਸਾਂਝਾ ਫੈਸਲਾ ਹੈ। ਚੌਵੀ ਵਾਲੇ 'ਚ ਤਾਂ ਕੋਈ ਸਿਆਸੀ ਪਾਰਟੀ ਨਹੀਂ ਆਊਗੀ।